ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Multigrain ਆਟਾ ਤੁਹਾਨੂੰ ਘਰ ਵਿੱਚ ਤਿਆਰ ਕਰਨਾ ਦੱਸਦੇ ਆ। ਇਹਦੇ ਵਿੱਚ ਆਪਾਂ ਮੇਥਰਿਆਂ ਦਾ ਵੀ ਉਪਯੋਗ ਕੀਤਾ ਹੈ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹਦੀ ਰੋਟੀ ਬਹੁਤ ਹੀ ਜ਼ਿਆਦਾ ਸੌਫਟ ਬਣਦੀ ਹੈ, ਇਸ ਤਰ੍ਹਾਂ ਲੱਗਦਾ ਜਿਵੇਂ ਤੁਸੀਂ ਬ੍ਰੈਡ ਖਾ ਰਹੇ ਹੋ, ਕਿਉਂਕਿ ਆਪਣੇ ਘਰ ਮਹਿਮਾਨ ਆਏ ਸੀ, ਆਪਾਂ ਉਹਨਾਂ ਨੂੰ ਖਿਲਾਈ ਸੀ, ਉਹ ਕਹਿੰਦੇ ਸੀ ਇਹ ਰੋਟੀ ਨਹੀਂ, ਇਹ ਬ੍ਰੈਡ ਆ, ਕਿਉਂਕਿ ਇੰਨੀ ਜ਼ਿਆਦਾ ਸੌਫਟ, ਬਹੁਤ ਹੀ ਸਵਾਦਿਸ਼ਟ, ਗੁਣਾਂ ਨਾਲ ਭਰਪੂਰ ਹੁੰਦੀ ਏ ਇਹ ਰੋਟੀ ਇਸ ਆਟੇ ਤੋਂ ਜੇਕਰ ਆਪਾਂ ਤਿਆਰ ਕਰਦੇ। ਦੇਖੋ ਜੀ, ਤੁਸੀਂ ਦੇਖਣ ਤੋਂ ਹੀ ਪਤਾ ਲਗਾ ਰਹੇ ਹੋ ਕਿੰਨੀ ਸੌਫਟ, ਕਿੰਨੀ ਸਵਾਦਿਸ਼ਟ ਇਹ ਰੋਟੀ ਹੋਏਗੀ। ਇਹਨੂੰ ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ ਬਿਨਾਂ ਸਬਜ਼ੀ ਤੋਂ, ਲੂਣ ਮਿਰਚ ਲਗਾ ਕੇ, ਇੰਨੀ ਸਵਾਦ ਹੁੰਦੀ ਹੈ। ਤੇ ਆਓ ਆਪਾਂ ਵਿਧੀ ਦੱਸਦੇ ਆਟੇ ਦੀ। ਆਪਾਂ ਜੀ 2 ਕਿਲੋ ਰਾਗੀ, 2 ਕਿਲੋ ਬਾਜਰਾ, ਜਿਹੜੀ ਬਾਜਰੀ ਛੋਟੀ ਲਈ ਏ, ਤੇ ਰਾਗੀ ਆਪਾਂ ਘਰ ਵਿੱਚ ਆਪਣੀ ਘਰ ਦੀ ਏ। ਆਪਾਂ ਹੋਰ ਵੀ ਆਟਾ ਭਿਉਣਾ ਸੀ, ਉਹਦੇ ਵਿੱਚੋਂ 2 ਕਿਲੋ ਲੈ ਲਈ। ਇਹਨਾਂ ਨੂੰ ਓਵਰਨਾਈਟ ਸੋਕ ਕਰਕੇ ਮੈਂ ਸੁਕਾ ਲਿਆ ਸੀ। ਤੇ ਇਹ ਛੋਲੇ ਆ, ਛੋਲੇ ਆਪਾਂ 2.5 ਕਿਲੋ ਲਏ ਵੀ ਆਪਣੇ ਘਰ ਦੇ ਆ, ਧੋ ਬਣਾ ਕੇ ਸਾਫ਼ ਕਰ ਲਏ। ਤੇ ਇਹ ਸਾਰੀਆਂ ਮਿਲਟ ਜਿਹੜੇ ਆ, ਰਾਗੀ ਤੇ ਬਾਜਰਾ, ਇਹਨਾਂ ਨੂੰ ਸੋਕ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਤੇ ਆਪਾਂ ਛੋਟੀ ਕਣਕ ਲਈ, ਇਹਨੂੰ ਵੀ ਧੋ ਕੇ ਆਪਾਂ ਸੁਕਾ ਲਿਆ ਹੈ। ਇਹਨੂੰ ਵੀ 3 ਤੋਂ 4 ਘੰਟੇ ਕੋਈ ਵੀ ਕਣਕ ਨੂੰ ਸੁਕਾਉਣਾ, ਧੋਣਾ, ਡਿਪ ਕਰਨਾ ਜ਼ਰੂਰੀ ਹੁੰਦਾ ਹੈ। ਤੇ ਇਹ ਕਣਕ ਛੋਟੀ ਹੈ ਜੀ, ਸੋਨਾ ਮੋਤੀ ਕਣਕ, ਤੇ ਇਹ ਆਪਾਂ 6 ਕਿਲੋ ਲਈ ਹੈ। ਤੇ ਇਹਦੇ ਵਿੱਚ ਵੀ ਸ਼ੂਗਰ ਫ੍ਰੀ ਹੁੰਦੀ ਹੈ, ਗਲੂਟਨ ਫ੍ਰੀ ਹੁੰਦੀ ਹੈ ਇਹ ਜਿਹੜੀ ਕਣਕ ਆ। ਤੇ ਜਦੋਂ ਆਪਾਂ ਇਹਨਾਂ ਨੂੰ ਮਿਲਾਉਣੇ ਆ ਤੇ ਇਹਨਾਂ ਦੇ ਗੁਣਾਂ ਵਿੱਚ ਵਾਧਾ ਹੁੰਦਾ ਹੈ ਤੇ ਰੋਟੀ ਬਹੁਤ ਹੀ ਸਵਾਦ। ਜਿਹੜੀ ਬਾਜ਼ਾਰ 'ਚ ਆਪਾਂ Multigrain ਆਟਾ ਲੈਂਦੇ ਆ, ਉਹ ਪਤਾ ਨਹੀਂ ਕੀ ਕੀ ਮਿਕਸ ਕੀਤਾ ਹੁੰਦਾ, ਕੀ ਨਹੀਂ। ਜਿਹੜੀਆਂ ਆਪਾਂ ਆਪ ਤਿਆਰ ਕਰਦੇ, ਆਪਾਂ ਨੂੰ ਪਤਾ ਹੈ ਵੀ ਆਪਾਂ ਸੋਕ ਕਰਕੇ ਉਹ ਚੀਜ਼ਾਂ ਤਿਆਰ ਜ਼ਰੂਰੀ ਹੁੰਦੀਆਂ ਤੇ ਉਹ ਤਿਆਰ ਕਰਦੇ। ਇਸ ਤਰ੍ਹਾਂ ਆਸਾਨੀ ਨਾਲ ਆਪਾਂ ਘਰ ਵਿੱਚ ਆਟਾ ਤਿਆਰ ਕਰਵਾ ਸਕਦੇ ਹਾਂ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ ਤੇ ਮਹਿਲਾਵਾਂ ਲਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੈਲਸ਼ੀਅਮ, ਆਇਰਨ, ਵਿਟਾਮਿਨ ਬਹੁਤ ਜ਼ਿਆਦਾ ਇਹਦੇ ਵਿੱਚ ਤੱਤ ਹੁੰਦੇ ਆ। ਸਾਰਾ ਦਿਨ ਆਪਾਂ ਭੱਜਦੇ ਹਾਂ, ਕੰਮ ਕਰਦੇ ਹਾਂ, ਤੱਤ ਜ਼ਰੂਰੀ ਹੁੰਦੇ ਆ। ਤੇ ਬੱਚਿਆਂ ਲਈ ਤੇ ਸੁਪਰ ਫੂਡ ਆ, ਬਜ਼ੁਰਗਾਂ ਲਈ ਬਹੁਤ ਵਧੀਆ। ਜੇਕਰ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਤੇ ਤੁਸੀਂ ਮੇਥਰਿਆਂ ਦਾ ਉਪਯੋਗ ਨਾ ਕਰਿਓ। ਆਪਾਂ ਇਹਦੇ ਵਿੱਚ ਇੱਕ ਛੋਟੀ ਕੌਲੀ ਮੇਥਰਿਆਂ ਦਾ ਪਾਵਾਂਗੇ। ਮੇਥਰੇ ਵੀ ਜੀ, ਕਦੇ ਵੀ ਮੇਥਰੇ ਤੁਸੀਂ ਵਰਤੋਂ ਕਰਦੇ ਹੋ, ਕਦੇ ਵੀ ਤੁਹਾਨੂੰ ਕੈਂਸਰ ਨਹੀਂ ਹੁੰਦਾ। ਵੂਮਨ ਵਾਸਤੇ ਬਹੁਤ ਵਧੀਆ ਰਹਿੰਦੇ, ਕਿਉਂਕਿ ਉਹਨਾਂ ਨੂੰ ਕਦੇ ਵੀ ਯੂਟਰਸ ਰਿਮੂਵ ਨਹੀਂ ਕਰਾਉਣਾ ਪੈਂਦਾ, ਯੂਟਰਸ ਸੰਬੰਧੀ ਕੋਈ ਸਮੱਸਿਆ ਹੀ ਨਹੀਂ ਆਉਂਦੀ ਜੇਕਰ ਤੁਸੀਂ ਮੇਥਰਿਆਂ ਦਾ ਉਪਯੋਗ ਕਰਦੇ। ਇਹ ਜੀ ਆਟਾ ਆਪਾਂ ਪਿਹਾ ਲਿਆ ਸੀ ਚੱਕੀ ਤੋਂ ਤੇ ਮੈਂ ਤੁਹਾਨੂੰ ਗੁੰਨ ਕੇ ਦਿਖਾਉਣੀ ਆ। ਤੇ ਇਸ ਤਰ੍ਹਾਂ ਨਾਰਮਲ ਪਾਣੀ ਨਾਲ ਹੀ ਆਟਾ ਗੁੰਨਿਆ ਜਾਂਦਾ, ਕੋਈ ਇਹ ਨਹੀਂ ਵੀ ਆਪਾਂ ਗਰਮ ਪਾਣੀ ਲੈਣਾ ਜਾਂ ਠੰਡਾ, ਨਾਰਮਲ ਟੂਟੀ ਦਾ ਜਿਹੜਾ ਪਾਣੀ ਹੁੰਦਾ। ਤੇ ਬਹੁਤ ਹੀ ਵਧੀਆ ਆਟਾ ਮਿਲਟ ਦੀ ਵੈਸੇ ਵੀ ਆਪਾਂ ਤੁਸੀਂ ਦੇਖਿਓ, ਪਰਾਤ ਨਾਲ ਕਦੇ ਵੀ ਕਣਕ ਦਾ ਆਟਾ ਚਿਪਕ ਜਾਂਦਾ, ਕੋਈ ਵੀ ਲੈਂਦੇ ਹੋ ਚਿਪਕਦਾ ਨਹੀਂਗਾ। ਤੇ ਇਸ ਤਰ੍ਹਾਂ ਹੀ ਤੁਹਾਡੇ ਪੇਟ ਦੀ ਸਫਾਈ ਹੁੰਦੀ ਹੈ ਕਰਦਾ। ਦੇਖੋ ਜੀ, ਇਹ ਰੋਟੀ ਵੀ ਕਿੰਨੀ ਸੌਫਟ ਬਣੀ ਹੈ, ਕਿੰਨੀ ਸਵਾਦਿਸ਼ਟ ਬਣੀ ਹੈ। ਤੇ ਤੁਸੀਂ ਵੀ ਇਹ ਜ਼ਰੂਰ ਆਟਾ ਤਿਆਰ ਕਰਿਓ। ਤੇ ਇਹ ਆਟਾ ਇਹ ਨਹੀਂ ਕਿ ਗਰਮੀ 'ਚ ਨਹੀਂ ਖਾਣਾ, ਸਰਦੀ 'ਚ ਨਹੀਂ ਖਾਣਾ। ਆਪਾਂ ਮਿਲਟ ਨੂੰ ਗਰਮੀ 'ਚ ਵੀ ਵਰਤਨੇ ਆ, ਸਰਦੀ ਵਿੱਚ ਵੀ ਵਰਤਦੇ ਆ। ਇਹ ਆਪਣੀ ਸਿਹਤ ਲਈ ਜ਼ਰੂਰੀ ਹੁੰਦੇ ਆ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।